ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਸ੍ਰੀ ਗੋਵਰਧਨਪੁਰ ਕਾਂਸ਼ੀ ਬਨਾਰਸ ਵਿਖੇ ਸੋਨੇ ਦੇ ਹਰ ਦੇ ਨਿਸ਼ਾਨ ਸਾਹਿਬ ਚੜਾਉਣ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਬੈਰਗਾਮੋ ਇਟਲੀ ਦੇ ਪ੍ਰਧਾਨ ਕੁਲਵਿੰਦਰ ਕਿੰਦਾ ਜੀ ਨੂੰ ਸ਼੍ਰੀ ਗੁਰੂ ਰਵਿਦਾਸ ਦਰਬਾਰ ਬੇਗਮਪੁਰਾ ਕਰਨਾਲ ਹਰਿਆਣਾ ਦੀ ਸਮੂਹ ਕਮੇਟੀ ਤੇ ਸੰਗਤਾਂ ਦੇ ਸਹਿਯੋਗ ਨਾਲ ਸੰਤ ਸਤਨਾਮ ਦਾਸ ਜੀ ਵੱਲੋਂ ਗੋਲਡ ਮੈਡਲ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਨਾਲ ਹੀ ਸਤਿਗੁਰਾਂ ਦਾ ਸਰੂਪ ਵੀ ਭੇਟ ਕੀਤਾ ਗਿਆ।
ਸ਼੍ਰੀ ਗੁਰੂ ਰਵਿਦਾਸ ਦਰਬਾਰ ਬੇਗਮਪੁਰ ਇਟਲੀ ਦੇ ਪ੍ਰਧਾਨ ਕੁਲਵਿੰਦਰ ਕਿੰਦਾ ਜੀ, ਜਿਨ੍ਹਾਂ ਨੇ ਬਹੁਤ ਮਹਾਨ ਕਾਰਜ ਕਰਦੇ ਹੋਏ ਆਪਣੀ ਸਮੁੱਚੀ ਟੀਮ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਗਟ ਸਥਾਨ ਕਾਂਸ਼ੀ ਬਨਾਰਸ ਸ੍ਰੀ ਗੋਵਰਧਨਪੁਰ ਦੇ ਵਿੱਚ ਸੋਨੇ ਦੇ ਹਰ ਦੇ ਨਿਸ਼ਾਨ ਝੁਲਾਉਣ ਦੇ ਵਿੱਚ ਸਹਿਯੋਗ ਪਾਇਆ ਤੇ ਅੱਜ ਮੌਜੂਦਾ ਗੱਦੀ ਨਸ਼ੀਨ ਬੇਗਮਪੁਰ ਦੇ ਮਹਾਨ ਸੰਤ ਸਤਨਾਮ ਦਾਸ ਮਹਾਰਾਜ ਜੀ ਵੱਲੋਂ ਉਹਨਾਂ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਰੂਪ ਦੇ ਕੇ ਸਮੂਹ ਬੇਗਮਪੁਰ ਕੌਂਡ ਤੇ ਕਰਨਾਲ ਦੀ ਟੀਮ ਨੇ ਇਹ ਜਿਹੜਾ ਮਾਨ ਸਨਮਾਨ ਸਾਡੇ ਵੀਰ ਕੁਲਵਿੰਦਰ ਕਿੰਦਾ ਬੇਗਮ ਇਟਲੀ ਸ੍ਰੀ ਗੁਰੂ ਰਵਿਦਾਸ ਦਰਬਾਰ ਦੇ ਪ੍ਰਧਾਨ ਜੀ ਨੂੰ ਭੇਟ ਕਰ ਰਹੇ ਨੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਅੱਜ।
ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ।
ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਗੁਰਪੁਰਬ ਦੇ ਇਹ ਮਹਾਨ ਕਾਰਜ ਹੋਏ ਨੇ। ਸਮੂਹ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈਆਂ, ਟੀਮ ਨੂੰ ਲੱਖ ਲੱਖ ਵਧਾਈਆਂ, ਸੰਤ ਸਤਨਾਮ ਦਾਸ ਮਹਾਰਾਜ ਜੀ ਨੂੰ ਲੱਖ ਲੱਖ ਵਧਾਈਆਂ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਦੀ ਪਾਵਨ ਸਤਸੰਗ ਦੀ, ਕੀਰਤਨ ਦੀ ਅਪਾਰ ਕਿਰਪਾ ਮਹਾਨ ਸੰਤ ਦੇ ਗੁਰਮੁਖ ਦੇ ਵਿੱਚ ਰਹਿਣ ਵਾਲੇ ਮਹਾਨ ਜੋ ਬੋਲੇ ਸੋ ਨਿਰਭੈ ਜਗਤ ਰਵਿਦਾਸ ਮਹਾਰਾਜ ਕੀ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ।